ਤੇਰਾ ਵਾਲੇ ਕਰਨ ਹਕੂਮਤ, ਮੇਰਾ ਵਾਲੇ ਮਰ ਗਏ ਨੇ। ਤੇਰਾ ਵਾਲੇ ਕਰਨ ਹਕੂਮਤ, ਮੇਰਾ ਵਾਲੇ ਮਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਤੇਰਾ ਵਾਲੇ ਕਰਨ ਹਕੂਮਤ, ਮੇਰਾ ਵਾਲੇ ਮਰ ਗਏ ਨੇ। ਭਰਮ-ਭੁਲੇਖੇ ਵਿੱਚ ਉਮਰ ਲੰਘਾਈ ਮੈਂ, ਵਿਸਾਰ ਬੈਠੀ ਦਾਤਾ ਪੂੰਜੀ ਸਾਹਾਂ ਦੀ ਗਵਾਈ ਮੈਂ। ਭਰਮ-ਭੁਲੇਖੇ ਵਿੱਚ ਉਮਰ ਲੰਘਾਈ ਮੈਂ, ਵਿਸਾਰ ਬੈਠੀ ਦਾਤਾ ਪੂੰਜੀ ਸਾਹਾਂ ਦੀ ਗਵਾਈ ਮੈਂ। ਗੁਰੂ ਪਿਆਰੇ ਜੱਗ ਨੂੰ ਛੱਡ ਹਰ, ਸਾਹ ਮਾਲਕ ਨਾਂ ਕਰ ਗਏ ਨੇ। ਗੁਰੂ ਪਿਆਰੇ ਜੱਗ ਨੂੰ ਛੱਡ ਹਰ, ਸਾਹ ਮਾਲਕ ਨਾਂ ਕਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਕਰਮ ਬਣਾਏ ਭੈੜੇ ਮਿੱਟੀ ਦਿਆਂ ਬੁੱਤਾਂ ਲਈ, ਫਿਕਰਾਂ 'ਚ ਮਰਦੀ ਰਹੀ ਮੈਂ ਧੀਆਂ ਪੁੱਤਾਂ ਲਈ। ਕਰਮ ਬਣਾਏ ਭੈੜੇ ਮਿੱਟੀ ਦਿਆਂ ਬੁੱਤਾਂ ਲਈ, ਫਿਕਰਾਂ 'ਚ ਮਰਦੀ ਰਹੀ ਮੈਂ ਧੀਆਂ ਪੁੱਤਾਂ ਲਈ। ਧੀਆਂ ਪੁੱਤ ਮੋਢਿਆਂ ਤੇ ਚੱਕ ਮੈਨੂੰ ਸਿਵਿਆਂ ਦੀ ਲੱਕੜ ਦੇ ਉੱਤੇ ਅੱਜ ਧਰ ਗਏ ਨੇ। ਧੀਆਂ ਪੁੱਤ ਮੋਢਿਆਂ ਤੇ ਚੱਕ ਮੈਨੂੰ ਸਿਵਿਆਂ ਦੀ ਲੱਕੜ ਦੇ ਉੱਤੇ ਅੱਜ ਧਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਵੇਚ ਕੇ ਜ਼ਮੀਰ ਮੈਂ ਤਾਂ ਹੋ ਗਈ ਅਮੀਰ ਸੀ, ਨਾਮ ਤੋਂ ਗਰੀਬ ਰਹਿ ਗਈ ਮੌਤ ਤੇ ਅਖੀਰ ਸੀ। ਵੇਚ ਕੇ ਜ਼ਮੀਰ ਮੈਂ ਤਾਂ ਹੋ ਗਈ ਅਮੀਰ ਸੀ, ਨਾਮ ਤੋਂ ਗਰੀਬ ਰਹਿ ਗਈ ਮੌਤ ਤੇ ਅਖੀਰ ਸੀ।
ਲੱਖ ਆਏ ਤੁਰ ਗਏ ਬੈਠ musafir, ਕਾਲ ਦੇ ਜਾਲ ਤੋਂ ਹਰ ਗਏ ਨੇ। ਲੱਖ ਆਏ ਤੁਰ ਗਏ ਬੈਠ musafir, ਕਾਲ ਦੇ ਜਾਲ ਤੋਂ ਹਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਤੇਰਾ ਵਾਲੇ ਕਰਨ ਹਕੂਮਤ, ਮੇਰਾ ਵਾਲੇ ਮਰ ਗਏ ਨੇ। ਮੈਂ-ਮੈਂ ਕਰਦੀ ਰਹਿ ਗਈ ਮੈਂ ਤਾਂ, ਤੂ-ਤੂ ਵਾਲੇ ਤਰ ਗਏ ਨੇ। ਤੂ-ਤੂ ਵਾਲੇ ਤਰ ਗਏ ਨੇ। ਤੂ-ਤੂ ਵਾਲੇ ਤਰ ਗਏ ਨੇ।